ਦੇਖੋ, 2 ਸਾਲ ਪੰਜਾਬ ਦਾ ਕਰਤਾ ਬੁਰਾ ਹਾਲ। 2 ਸਾਲ ਇਹਨਾਂ ਨੇ ਸਿਰਫ ਮਸ਼ਹੂਰੀਆਂ ਤੇ ਝੂਠੇ ਵਾਅਦੇ ਹੀ ਕੀਤੇ ਆ। ਮੈਂ ਦੇਖ ਰਿਹਾ ਸੀਗਾ ਕੱਲ੍ਹ ਹੀ ਨਿਊਜ਼ਪੇਪਰ ਪੰਜਾਬ ਕੇਸਰੀ, ਦੋ ਪੇਜਾਂ ਦਾ। ਨੌਬਤ ਇਹ ਆ ਗਈ ਹੈ 2 ਸਾਲ ਦੇ ਵਿੱਚ ਐਡ ਦੇ ਕੇ ਆਪਣੀ ਖਬਰ ਲਵਾ ਰਹੇ। ਆਮ ਆਦਮੀ ਪਾਰਟੀ ਕਹਿ ਕੇ, ਆਮ ਲੋਕਾਂ ਦੀ ਪਾਰਟੀ ਕਹਿ ਕੇ ਆਏ, ਭਾਈ ਭਤੀਜਾਵਾਦ ਡਟ ਕੇ ਹਲੇ ਵੀ ਚੱਲ ਰਿਹਾ। ਬੜੇ ਬੜੇ ਵੱਡੇ ਐਡ ਜਿਹੜੇ 50-50 ਹਜ਼ਾਰ ਦੇ ਯੂਨੀਪੋਲ ਹੈਗੇ ਆ, ਉਹ ਲੱਗੇ ਦੇ ਆ, ਉਹਦੇ 'ਚ ਵੀ ਭਾਈ ਭਤੀਜਾਵਾਦ, ਆਪਣੇ ਭਾਈ ਭਤੀਜਾਵਾਦ 'ਚ ਹੀ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਪਦ ਅਧਿਕਾਰੀ ਆ, ਉਹ ਆਪਣੇ ਭਾਈ ਭਤੀਜਾਵਾਦ 'ਚ ਹੀ ਪਦ ਦੇਈ ਜਾ ਰਹੇ ਆ। ਸਿਰਫ ਤੇ ਸਿਰਫ ਭ੍ਰਸ਼ਟਾਚਾਰ ਤੇ ਮਸ਼ਹੂਰੀ, ਵੋਟਾਂ ਦੀ ਰਾਜਨੀਤੀ, ਭਾਈ ਭਤੀਜਾਵਾਦ ਹੁਣ ਵੀ ਚੱਲ ਰਿਹਾ।
ਭਾਜਪਾ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਦੀ 2 ਸਾਲ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਤੇ ਜਿੱਥੇ ਉਹਨਾਂ ਨੇ ਸਵਾਲ ਚੁੱਕੇ, ਉਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ 2 ਸਾਲਾਂ ਦੇ ਵਿੱਚ ਇਹਨਾਂ ਨੇ ਵਿਕਾਸ ਦੇ ਨਾਂ ਤੇ ਕੋਈ ਵੀ ਵਿਕਾਸ ਦਾ ਕੰਮ ਜਿਹੜਾ ਹੈ ਉਹ ਨਹੀਂ ਕੀਤਾ। ਉਲਟਾ ਜਿਹੜੀ ਇਹਨਾਂ ਨੇ ਆਪਣਾ ਹੈ ਉਹ ਮਸ਼ਹੂਰੀਆਂ ਜਿਹੜੀਆਂ ਨੇ, ਰਾਜਨੀਤਿਕ ਤੌਰ ਤੇ ਆਪਣੀ ਮਸ਼ਹੂਰੀਆਂ ਨੂੰ ਜਿਹੜਾ ਹੈ ਉਹ ਵਾਧਾ ਦਿੱਤਾ ਹੈ। ਪਹਿਲਾਂ ਨਾਲੋਂ ਸਗੋਂ ਜ਼ਿਆਦਾ ਜਿਹੜੀ ਰਾਜਨੀਤਿਕ ਮਸ਼ਹੂਰੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਸ਼ਹਿਰਾਂ ਦੇ ਵਿੱਚ ਜਗ੍ਹਾ ਜਗ੍ਹਾ ਤੇ ਇਹਨਾਂ ਦੇ ਜਿਹੜੇ ਇਸ਼ਤਿਹਾਰ ਨੇ ਉਹ ਲੱਗੇ ਹੁੰਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਹਿਲਾਂ 10.5 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਲੋਕਾਂ ਦੇ ਕੱਟ ਦਿੱਤੇ ਗਏ ਤੇ ਫਿਰ ਬਾਅਦ ਦੇ ਵਿੱਚ ਸਕੀਮਾਂ ਲਗਾ ਕੇ ਕੇਂਦਰ ਸਰਕਾਰ ਵੱਲੋਂ ਆਈ ਕਣਕ ਦੀ ਪਿਸਾਈ ਉੱਤੇ ਆਟਾ ਪਿਸਾ ਕੇ ਆਪਣੀ ਫੋਟੋ ਛਪਾ ਕੇ ਜਿਹੜਾ ਹੈ ਉਹ ਮੁੜ ਤੋਂ ਲੋਕਾਂ ਦੇ ਘਰ ਘਰ ਰਾਸ਼ਨ ਵੰਡ ਰਹੇ ਨੇ ਔਰ ਲਿਪਾ ਪੋਤੀ ਕਰਕੇ ਜਿਹੜਾ ਹੈ ਉਹ ਆਪਣੀ ਉਪਲਬਧੀ ਦੱਸ ਰਹੇ ਨੇ। ਉੱਥੇ ਹੀ ਜ਼ਿਕਰਯੋਗ ਹੈ ਕਿ ਪਠਾਨਕੋਟ ਵਿੱਚ ਵੀ, ਜੇ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਵੀ ਭਾਈ ਭਤੀਜਾਵਾਦ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਰਾਜਨੀਤਿਕ 'ਚ ਜੋਰਾਂ ਸ਼ੋਰਾਂ ਦੇ ਨਾਲ ਆਪਣੇ ਹੀ ਲੋਕਾਂ ਨੂੰ, ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਹੈ ਉਹ ਉਪਲਬਧੀਆਂ ਤੇ ਪਹੁੰਚਾਇਆ ਜਾ ਰਿਹਾ ਹੈ। ਆਮ ਤੌਰ ਤੇ ਸੜਕਾਂ ਦੇ ਉੱਤੇ ਬੋਰਡ ਲੱਗੇ ਹੋਏ ਦੇਖੇ ਜਾ ਸਕਦੇ ਨੇ ਕਿ ਕਿਸ ਤਰ੍ਹਾਂ ਨਾਲ ਭਾਈ ਭਤੀਜਾਵਾਦ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਉਸ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਆਪਣੇ ਘਰ ਦੇ ਵਿੱਚ ਹੀ ਜਿਹੜੀ ਹੈ ਉਹ ਅਹੁਦੇਦਾਰੀ ਜਿਹੜੀ ਹੈ ਇੱਕ ਦੂਜੇ ਨੂੰ ਦੇ ਕੇ ਮੈਂਬਰਾਂ ਨੂੰ ਵਧਾਈਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਇੱਥੋਂ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਜਿਹੜੇ ਇੰਨੇ ਮਹਿੰਗੇ ਮਹਿੰਗੇ ਐਡਵਰਟਾਈਜ਼ਮੈਂਟ ਨੇ, ਜਿਹੜੇ ਰਹਿਣ ਸਹਿਣ ਹੈ, ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਪੰਜਾਬ ਸਰਕਾਰ ਦੇ, ਜਿਹੜੀ ਪੰਜਾਬ ਸਰਕਾਰ ਆ ਲੋਕਾਂ ਦੇ ਪੈਸੇ ਦਾ ਦੁਰਉਪਯੋਗ ਕਰਦੀ ਹੋਈ ਨਜ਼ਰ ਆ ਰਹੀ ਹੈ, ਨਾ ਕਿ ਕੋਈ ਵੀ ਭਲਾਈ ਦਾ ਕਾਰਜ ਜਿਹੜਾ ਹੈ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਉੱਥੇ ਹੀ ਜਦੋਂ ਕਿਸਾਨਾਂ ਦੇ ਬਾਰੇ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਸਾਨਾਂ ਦੇ ਮੁੱਦੇ ਤੇ ਬੋਲਦੇ ਹੋਏ ਕਿਹਾ ਕਿ ਕਿਸਾਨ ਅੰਦੋਲਨ ਜਿਹੜਾ ਹੈ ਉਹ ਰਾਜਨੀਤਿਕ ਜਿਹੜਾ ਹੈ ਰਾਜਨੀਤਿਕ ਨੂੰ ਕਿਤੇ ਨਾ ਕਿਤੇ ਜਿਹੜਾ ਹੈ ਉਹ ਦਰਸਾ ਰਿਹਾ ਹੈ। ਜਦੋਂ ਵੀ ਰਾਜਨੀਤਿਕ ਕੋਈ ਮੁੱਦਾ ਉੱਠ ਕੇ ਆਉਂਦਾ ਹੈ ਤਾਂ ਕਿਸਾਨ ਜਿਹੜੇ ਨੇ ਉਹ ਜਾਗ ਜਾਂਦੇ ਨੇ। ਕਿਸਾਨ ਆਪਣੇ ਆਪ ਨੂੰ ਜਿਹੜਾ ਹੈ ਉਹ ਅੰਨਦਾਤਾ ਦੱਸਦੇ ਨੇ, ਜਦਕਿ ਇੱਕ ਪਾਸੇ ਜਿਹੜਾ ਹੈ ਉਹ ਆਪਣਾ ਪੁਰਜ਼ੋਰ ਮੰਗ ਰੱਖਦੇ ਨੇ ਕਿ ਸਾਨੂੰ ਸਾਡੀ ਫਸਲ ਦਾ ਪੂਰਾ ਮੁਆਵਜ਼ਾ ਮਿਲੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਇੱਕ ਨਾਗਰਿਕ ਨੂੰ ਜਿਹੜਾ ਹੈ ਉਹ ਆਪਣੀ ਮੰਗ ਰੱਖਣ ਦਾ ਅਤੇ ਆਪਣੀ ਮੰਗ ਮੰਗਣ ਦਾ ਪੂਰਾ ਅਧਿਕਾਰ ਹੈ, ਹਰ ਭਾਰਤੀ ਨੂੰ ਉਹ ਪੂਰਾ ਅਧਿਕਾਰ ਹੈ, ਪਰ ਕਿਸਾਨਾਂ ਨੂੰ ਇਹ ਗੱਲ ਜਿਹੜੀ ਹੈ ਉਹ ਸਮਝਣੀ ਚਾਹੀਦੀ ਹੈ। ਜੇਕਰ ਅਸਲ ਅੰਨਦਾਤਾ ਦੀ ਗੱਲ ਕਰੀਏ ਤਾਂ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜੋ ਮੁਫਤ ਰਾਸ਼ਨ ਦੇ ਕੇ ਲੋਕਾਂ ਨੂੰ ਜਿਹੜਾ ਹੈ ਜ਼ਰੂਰਤਮੰਦ ਲੋਕਾਂ ਦੀ ਤੇ ਗਰੀਬ ਵਰਗ ਦੇ ਲੋਕਾਂ ਦੀ ਜਿਹੜਾ ਉਹਨਾਂ ਨੂੰ ਵੰਡ ਕੇ ਉਹਨਾਂ ਦੀ ਗਰੀਬੀ ਦੂਰ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਜਿਹੜੀ ਨੇ ਉਹ ਕਰਦੇ ਨੇ। ਤੇ ਆਮ ਲੋਕਾਂ ਤੋਂ ਜਿਹੜਾ ਇਸ ਨੂੰ ਸਮਝ ਚੁੱਕੇ ਨੇ ਕਿ ਇਹ ਰਾਜਨੀਤਿਕ ਤੋਂ ਪ੍ਰੇਰਿਤ ਹੈ। ਅਗਰ ਜੇਕਰ ਕੋਈ ਇਹਨਾਂ ਦੀ ਮੰਗ ਹੈ, ਕਿਸਾਨਾਂ ਦੀ ਜੇਕਰ ਕੋਈ ਮੰਗ ਹੈ ਤਾਂ ਉਸ ਨੂੰ ਸਹੀ ਤਰੀਕੇ ਦੇ ਨਾਲ ਮੰਗਣ। ਡਰਾ ਧਮਕਾ ਕੇ ਜੇ ਆਪਣੀ ਮੰਗ ਪੂਰੀ ਕਰਨਾ ਚਾਹੁੰਦੇ ਨੇ ਤਾਂ ਉਹ ਨਹੀਂ ਹੋ ਸਕਦੀ। ਜੇਕਰ ਉਹ ਇਹ ਜਿਹੜਾ ਰਾਜਨੀਤਿਕ ਅਸੀਂ ਕਹਿ ਸਕਦੇ ਹਾਂ, ਰਾਜਨੀਤੀ ਤੋਂ ਪ੍ਰੇਰਿਤ ਜੇਕਰ ਉਹ ਆਪਣੀ ਮੰਗ ਰੱਖ ਰਹੇ ਨੇ, ਇਸ ਦਾ ਸਿੱਧਾ ਮਤਲਬ ਹੈ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਛਵੀ ਹੈ ਉਹ ਖਰਾਬ ਕਰਨਾ ਚਾਹੁੰਦੇ ਨੇ, ਤਾਂ ਇਸ ਦਾ ਖਾਮਿਆਜ਼ਾ ਜਿਹੜਾ ਹੈ ਉਹ ਪੰਜਾਬ ਦਾ ਮਾਹੌਲ ਖਰਾਬ ਕਰੇਗਾ ਤੇ ਜਿਸ ਦਾ ਸਾਰੇ ਦੇਸ਼ ਦੇ ਉੱਤੇ ਜਿਹੜਾ ਹੈ ਉਹ ਬੁਰਾ ਪ੍ਰਭਾਵ ਪੈ ਸਕਦਾ ਹੈ।
ਦੇਖੋ, ਕਿਸਾਨਾਂ ਦਾ ਧਰਨਾ, ਧਰਨਾ ਕਿਸੇ ਵੀ, ਚਾਹੇ ਉਹ ਕਿਸਾਨ ਹੋਏ ਚਾਹੇ ਕੋਈ ਵੀ ਹੋਏ, ਉਹਦਾ ਜਿਹੜਾ ਉਹ ਡੈਮੋਕ੍ਰੈਟਿਕ ਰਾਈਟ ਹੈ। ਪਰ ਧਰਨੇ ਜਿਹੜੇ ਰਾਜਨੀਤੀ ਤੋਂ ਪ੍ਰੇਰਿਤ ਹੈ, ਉਹ ਹੁਣ ਜਗ ਜ਼ਾਹਰ ਹੋ ਗਈਆਂ ਗੱਲਾਂ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਸਾਨ ਸਾਡਾ ਭਰਾ ਜਿਹੜੇ, ਅਸੀਂ ਵੀ ਕਿਸਾਨ, ਮੈਂ ਵੀ ਕਿਸਾਨ ਹਾਂ। ਸਾਡੀ ਰਾਜਪੂਤ ਕਮਿਊਨਿਟੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਲੱਖਾਂ ਕਿਸਾਨ ਹੈ ਤੇ ਲੱਖਾਂ ਏਕੜ ਸਾਡੀਆਂ ਪੈਲੀਆਂ। ਅਸੀਂ ਨਹੀਂ ਪ੍ਰੋਟੈਸਟ ਕਰ ਰਹੇ। ਜਿਹੜੇ ਰਾਜਨੀਤੀ ਨਾਲ ਪ੍ਰੇਰਿਤ ਠੀਕ ਇਲੈਕਸ਼ਨ ਮੋਡ ਦੇ ਉੱਤੇ ਆ ਕੇ ਤੇ ਰਿਕੁਐਸਟ ਕਰਨੀ ਹੈ ਆਪਣੇ ਬੈਨੀਫਿਟ ਵਾਸਤੇ, ਹੱਥ ਜੋੜ ਕੇ ਬੇਨਤੀ ਹੁੰਦੀ ਹੈ, ਥ੍ਰੈਟ ਕਰਕੇ ਨਹੀਂ ਬੇਨਤੀ ਹੁੰਦੀ। ਤੁਸੀਂ ਕਿਸੇ ਕੋਲੋਂ ਕਿਸੇ ਚੀਜ਼ ਦੀ ਆਸ ਕਰਨੀ ਹੈ ਤੇ ਉਹਨੂੰ ਧਮਕਾ ਕੇ ਕਰੋਗੇ? ਇਹ ਜਿਹੜਾ ਸਾਡੇ ਪੰਜਾਬ ਦੇ ਕਿਸਾਨਾਂ ਦਾ ਰਵੱਈਆ ਹੈ, ਇਹ ਮੈਨੂੰ ਤੇ ਸਮਝ ਤੋਂ ਪਰੇ ਹੈ। ਉਹਦੇ ਨਾਲ ਨਾਲ ਹੀ ਮੈਂ ਕਿਸਾਨ ਭਰਾਵਾਂ ਅੱਗੇ ਇਹ ਵੀ ਬੇਨਤੀ ਕਰਾਂ ਕਿ ਵੀ ਇਲੈਕਸ਼ਨ ਤੋਂ ਪਹਿਲੇ ਭਗਵੰਤ ਮਾਨ ਜੀ ਜਿਹੜੇ ਪੰਜਾਬ ਸਰਕਾਰ ਦੇ ਹੁਣ ਮੁੱਖ ਮੰਤਰੀ ਹੈ, ਉਹਨਾਂ ਨੇ ਵੀ ਤੇ ਅਨਮੋਲ ਗਗਨ ਮਾਨ ਜੀ, ਉਹਨਾਂ ਨੇ ਵੀ ਐਮਐਸਪੀ ਕਹਿੰਦੇ ਸੀਗੇ ਵੀ ਜੇ ਸੈਂਟਰ ਨਹੀਂ ਦੇਗਾ ਤੇ ਸਟੇਟ ਐਮਐਸਪੀ ਦੇਗੀ। ਹੁਣ ਉਹਨਾਂ ਦੇ ਅੱਗੇ ਵੀ ਚੰਡੀਗੜ੍ਹ ਵੀ ਧਰਨਾ ਲਗਾਓ, ਉਹ ਜਿਹੜੇ ਮੰਤਰੀ ਹੈ ਉਹਨਾਂ ਦੇ ਅੱਗੇ ਵੀ ਧਰਨਾ ਲਗਾਓ, ਤੇ ਤਾਂ ਤੇ ਅਸੀਂ ਵੀ ਤੁਹਾਡੇ ਨਾਲ ਆ ਕੇ ਖੜੇ ਹੋਈਏ ਤੁਹਾਡੀ ਮਦਦ ਵਾਸਤੇ। ਜਦੋਂ ਤੁਸੀਂ ਰਾਜਨੀਤੀ ਨਾਲ ਪ੍ਰੇਰਿਤ ਤੇ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਜਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਜਾਂ ਸਾਡੇ ਦੇਸ਼ ਦੇ ਤੇਜਸਵੀ ਜਿਹੜੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ, ਸਿਰਫ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਕਹੋਗੇ ਤੇ ਫਿਰ ਆਮ ਜਨਤਾ, ਦੇਸ਼ ਦੀ ਜਨਤਾ ਕਿਸਾਨਾਂ ਦੇ ਨਾਲ ਨਹੀਂ ਹੈ। ਤੇ ਇੱਕ ਗੱਲ ਹੋਰ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੀਏ, ਉਹ ਅੰਨਦਾਤਾ ਜਿਹੜਾ ਆਪਣੇ ਆਪ ਨੂੰ ਕਹਿੰਦੇ ਆ, ਉਹ ਅੰਨਦਾਤਾ ਨਹੀਂ ਹੈ। ਉਹ ਮੁਫਤ ਰਾਸ਼ਨ ਜਨਤਾ ਨੂੰ ਨਹੀਂ ਦੇ ਰਹੇ। ਜਨਤਾ ਨੂੰ ਰਾਸ਼ਨ ਭਾਰਤੀ ਜਨਤਾ ਪਾਰਟੀ ਦੇ ਤੇਜਸਵੀ ਜਿਹੜੇ ਪ੍ਰਧਾਨ ਮੰਤਰੀ ਹੈ, ਉਹ ਕੇਂਦਰ ਵੱਲੋਂ ਮੁਫਤ ਰਾਸ਼ਨ ਗਰੀਬ ਜਨਤਾ ਨੂੰ ਦੇ ਰਹੇ ਆ। ਉਹ ਹਰ ਆਪਣੀ ਫਸਲ ਦੀ ਐਮਐਸਪੀ ਮੰਗਦੇ ਆ, ਹਰ ਆਪਣੀ ਫਸਲ ਦਾ ਭਰਪੂਰ ਜਿਹੜਾ ਮੁਆਵਜ਼ਾ ਮੰਗਦੇ ਆ, ਹਰ ਆਪਣੀ ਫਸਲ ਦੀ ਭਰਪੂਰ ਕੀਮਤ ਲੈਂਦੇ ਆ। ਉਹ ਹੈ। ਜੈ ਹਿੰਦ, ਜੈ ਭਾਰਤ। ਦੇਖੋ, 2 ਸਾਲ ਪੰਜਾਬ ਦਾ ਕਰਤਾ ਬੁਰਾ ਹਾਲ। 2 ਸਾਲ ਇਹਨਾਂ ਨੇ ਸਿਰਫ ਮਸ਼ਹੂਰੀਆਂ ਤੇ ਝੂਠੇ ਵਾਅਦੇ ਹੀ ਕੀਤੇ ਆ ਬਸ। ਬੋਰਡਾਂ ਦੀ ਰਾਜਨੀਤੀ, ਐਡ ਦੀ ਰਾਜਨੀਤੀ। ਮੈਂ ਦੇਖ ਰਿਹਾ ਸੀਗਾ ਕੱਲ੍ਹ ਹੀ ਨਿਊਜ਼ਪੇਪਰ ਪੰਜਾਬ ਕੇਸਰੀ, ਦੋ ਪੇਜਾਂ ਦਾ। ਨੌਬਤ ਇਹ ਆ ਗਈ ਹੈ 2 ਸਾਲ ਦੇ ਵਿੱਚ ਐਡ ਦੇ ਕੇ ਆਪਣੀ ਖਬਰ ਲਵਾ ਰਹੇ ਆ। ਜੇ ਕੋਈ ਸਮਝਦਾਰ ਹੋਵੇ, ਐਡ ਦੇਖਣ ਭਗਵੰਤ ਮਾਨ ਜੀ ਦੀ, ਖਬਰਾਂ ਲੱਗੀਆਂ ਹੁੰਦੀਆਂ, ਇਹ ਕੀਤਾ ਉਪਲਬਧੀਆਂ, ਤੇ ਸਾਈਡ ਦੇ ਉੱਪਰ ਛੋਟਾ ਜਿਹਾ ਇੱਕ ਲੱਗੇ ਦਾ ਐਡੀਟੋਰੀਅਲ। ਐਡ ਪੇਡ ਨਿਊਜ਼ ਲਗਵਾ ਰਹੇ ਆ ਹੁਣ ਹੀ 2 ਸਾਲ ਦੇ ਵਿੱਚ। ਆਮ ਆਦਮੀ ਪਾਰਟੀ ਕਹਿ ਕੇ, ਆਮ ਲੋਕਾਂ ਦੀ ਪਾਰਟੀ ਕਹਿ ਕੇ ਆਏ, ਭਾਈ ਭਤੀਜਾਵਾਦ ਡਟ ਕੇ ਹਲੇ ਵੀ ਚੱਲ ਰਿਹਾ। ਦੇਖੋ, ਰਾਜਨੀਤੀ ਦਾ ਸਤਰ, ਪਹਿਲੇ ਪੰਜਾਬ ਦੇ ਵਿੱਚ ਐਨਓਸੀ ਲੈਣੀ ਕੰਪਲਸਰੀ ਕੀਤੀ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ। 2 ਸਾਲ ਲੋਕੀ ਪੂਰੇ ਪਰੇਸ਼ਾਨ ਰਹੇ। ਡਟ ਕੇ ਤਹਿਸੀਲਾਂ ਦੇ ਵਿੱਚ ਉਸ ਆੜ 'ਚ ਲੀਡਰਸ਼ਿਪ ਨੇ ਇਹਨਾਂ ਦੀ ਤੇ ਤਹਿਸੀਲ ਦੇ ਵਿੱਚ ਡਟ ਕੇ ਭ੍ਰਸ਼ਟਾਚਾਰ ਹੋਇਆ, ਰੱਜ ਕੇ ਲੁੱਟਿਆ ਪੰਜਾਬ ਦੇ ਲੋਕਾਂ ਨੂੰ, ਕੁੱਟਿਆ ਵੀ ਤੇ ਲੁੱਟਿਆ ਵੀ। ਫਿਰ ਐਨਓਸੀ ਬੰਦ ਕਰਨ ਦੇ ਨਾਂ ਦੇ ਉੱਤੇ ਤਾਲੀਆਂ ਮਾਰ ਰਹੇ ਆ, ਆਪਣੀ ਉਪਲਬਧੀ ਗਿਣਾ ਰਹੇ। ਉਸ ਤੋਂ ਪਹਿਲੇ 10.5 ਲੱਖ ਕਾਰਡ, ਰਾਸ਼ਨ ਕਾਰਡ ਗਰੀਬਾਂ ਦੇ ਕੱਟੇ ਤੇ ਫਿਰ ਉਹਨਾਂ ਨੂੰ ਕਹਿੰਦੇ ਵੀ ਇਹ ਬਹਾਲ ਕਰਤੇ, ਫਿਰ ਤਾਲੀ ਮਾਰ ਕੇ ਆਪਣੀ ਉਪਲਬਧੀ ਗਿਣਾ ਰਹੇ। ਉਹ ਰਾਸ਼ਨ ਕਾਰਡ ਤੇ ਕਈ ਸਾਲਾਂ ਦੇ ਚੱਲ ਰਹੇ ਆ। ਅੱਛਾ, ਫਿਰ ਤੀਸਰੀ ਉਪਲਬਧੀ ਦੇਖੋ, ਸੈਂਟਰ ਕਣਕ ਦੇ ਰਿਹਾ ਮੁਫਤ, ਉਹਨੂੰ ਜਿਸ ਤਰੀਕੇ ਨਾਲ ਇਹਨਾਂ ਨੇ 2 ਸਾਲ 'ਚ ਜਨਤਾ ਨੂੰ ਪੀਹਿਆ, ਪੰਜਾਬ ਦੀ ਜਨਤਾ ਨੂੰ ਪੀਹਤਾ, ਉਸੇ ਤਰੀਕੇ ਨਾਲ ਹੁਣ ਆਟਾ ਪੀਹ ਕੇ, ਆਟਾ ਪਿਹਾਣ ਦਾ ਖਰਚ, ਕਣਕ ਤੇ ਸੈਂਟਰ ਮੁਫਤ ਦੇ ਰਿਹਾ, ਉਹਨੂੰ ਪਿਹਾਣ ਦਾ ਜਿੰਨਾ ਖਰਚਾ, ਉਹਦੇ ਨਾਲੋਂ ਕਿਤੇ ਵੱਧ ਖਰਚਾ ਆਪਣੀ ਫੋਟੋ ਸ਼ੂਟ ਦੇ ਉੱਤੇ ਤੇ ਆਪਣੇ ਥੈਲਿਆਂ ਦੇ ਉੱਤੇ ਵੇਸਟੇਜ ਕਰਤੀ ਹੈ। ਸਿਰਫ ਤੇ ਸਿਰਫ ਭ੍ਰਸ਼ਟਾਚਾਰ ਤੇ ਮਸ਼ਹੂਰੀ, ਬੋਰਡਾਂ ਦੀ ਰਾਜਨੀਤੀ, ਭਾਈ ਭਤੀਜਾਵਾਦ ਹੁਣ ਵੀ ਚੱਲ ਰਿਹਾ। ਬੜੇ ਬੜੇ ਵੱਡੇ ਐਡ ਜਿਹੜੇ 50-50 ਹਜ਼ਾਰ ਦੇ ਯੂਨੀਪੋਲ ਹੈਗੇ ਆ, ਉਹ ਲੱਗੇ ਦੇ ਆ, ਉਹਦੇ 'ਚ ਵੀ ਭਾਈ ਭਤੀਜਾਵਾਦ, ਆਪਣੇ ਭਾਈ ਭਤੀਜਾਵਾਦ 'ਚ ਹੀ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਪਦ ਅਧਿਕਾਰੀ ਹੈ, ਉਹ ਆਪਣੇ ਭਾਈ ਭਤੀਜਾਵਾਦ 'ਚ ਹੀ ਪਦ ਦੇਈ ਜਾ ਰਹੇ ਆ ਤੇ ਬੜੇ ਬੜੇ ਵੱਡੇ ਮਸ਼ਹੂਰੀ ਕਰਕੇ ਫਿਰ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ। ਇਹ ਉਪਲਬਧੀ ਹੈ ਇਹਨਾਂ ਦੀ 2 ਸਾਲ ਦੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।